ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਇਹ ਤਕਰੀਬਨ ਹਰ ਇੱਕ ਬੰਦੇ ਦੇ ਕੰਮ ਆਉਣ ਵਾਲੀ ਵੀਡੀਓ ਆ, ਕਿਉਂਕਿ ਦੋਸਤੋ ਆਪਾਂ ਨੂੰ ਅਕਸਰ ਹੀ ਸੋਨਾ ਖਰੀਦਣ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ, ਚਾਹੇ ਆਪਾਂ ਉਹ ਕਿਸੇ ਵਿਆਹ ਵਾਸਤੇ ਲੈ ਰਹੇ ਆ ਜਾਂ ਫਿਰ ਕਿਸੇ ਹੋਰ ਕੰਮ ਵਾਸਤੇ, ਤੇ ਜਾਂ ਫਿਰ ਕਿਸੇ ਕੋਲੇ ਪੈਸਾ ਪਿਆ ਹੁੰਦਾ ਤਾਂ ਅਗਲਾ ਕਹਿੰਦਾ ਚਲੋ ਸੋਨਾ ਖਰੀਦ ਕੇ ਰੱਖ ਲੈਂਦੇ ਆ। ਤਾਂ ਲੇਡੀਜ਼ ਨੂੰ ਸੋਨੇ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ, ਤਾਂ ਆਪਾਂ ਸੁਨਿਆਰੇ ਕੋਲੇ ਜਾਣ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਰਹਿੰਦੀ ਹੈ। ਤਾਂ ਦੋਸਤੋ, ਅੱਜ ਆਪਾਂ ਤੁਹਾਨੂੰ ਸੋਨੇ ਬਾਰੇ ਜਾਣਕਾਰੀ ਦੇਵਾਂਗੇ ਵੀ ਸੋਨੇ ਦੇ ਵਿੱਚ ਕਿੰਨੇ ਕੈਰਟ ਹੁੰਦੇ ਨੇ ਤੇ ਸ਼ੁੱਧ ਸੋਨੇ ਦੀ ਕੀ ਪਹਿਚਾਣ ਹੈਗੀ, ਤੇ ਅੱਜ ਕੱਲ ਜਿਹੜਾ ਸੋਨਾ ਆਪਾਂ ਸੁਨਿਆਰੇ ਤੋਂ ਲੈਂਦੇ ਆ, ਕੀ ਉਹ ਹਾਲਮਾਰਕ ਤੋਂ ਮਨਜ਼ੂਰ ਸ਼ੁਦਾ ਸੋਨਾ ਗਾ। ਤਾਂ ਜੇਕਰ ਆਪਾਂ ਸੋਨਾ ਖਰੀਦ ਰਹੇ ਹਾਂ ਤਾਂ ਉਸਦੇ ਕੈਰਟ ਦੇ ਹਿਸਾਬ ਦੇ ਨਾਲ ਉਹ ਸੋਨੇ ਦੀ ਕੀਮਤ ਕਿੰਨੀ ਹੋਣੀ ਚਾਹੀਦੀ ਆ, ਇਹਦਾ ਹਿਸਾਬ ਕਿਤਾਬ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ। ਤਾਂ ਇਸ ਚੀਜ਼ ਦੀ ਅੱਜ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੇਵਾਂਗੇ। ਤਾਂ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਕੈਰਟ ਕੀ ਹੁੰਦਾ ਗਾ? ਜਿਵੇਂ ਕਿ ਦੋਸਤੋ ਤੁਸੀਂ ਅਕਸਰ ਹੀ ਸੁਣਿਆ ਹੋਊ ਵੀ ਇਹ 22 ਕੈਰਟ ਦਾ ਸੋਨਾ, 24 ਕੈਰਟ ਦਾ ਸੋਨਾ ਜਾਂ 18 ਤੇ 20 ਕੈਰਟ ਦਾ ਸੋਨਾ, ਤਾਂ ਉਹ ਕੈਰਟ ਕੀ ਹੁੰਦਾ ਗਾ? ਤਾਂ ਦੋਸਤੋ, ਮੇਨ ਜੋ ਉਹਦਾ ਕੈਰਟ ਆ, ਉਹ ਸੋਨੇ ਦੀ ਸ਼ੁੱਧਤਾ ਹੁੰਦੀ ਆ। ਸੋਨੇ ਦੀ ਸ਼ੁੱਧਤਾ ਨੂੰ ਇੱਕ ਮਾਪਦੰਡ ਦਿੱਤਾ ਹੋਇਆ, ਜਿਸ ਨੂੰ ਆਪਾਂ ਕੈਰਟ ਬੋਲਦੇ ਆ। ਜੇਕਰ ਕੋਈ ਸੋਨਾ 24 ਕੈਰਟ ਦਾ, ਤਾਂ ਆਪਾਂ ਉਹਨੂੰ 24/24, ਮਤਲਬ ਕਿ 99.99%, ਤਾਂ ਇਹ ਇਸ ਸੋਨੇ ਦੀ ਸ਼ੁੱਧਤਾ ਹੋ ਗਈ। ਮਤਲਬ ਕਿ 24 ਕੈਰਟ ਆ ਜਿਹੜਾ, ਉਹ ਬਿਲਕੁਲ ਸ਼ੁੱਧ ਸੋਨਾ ਗਾ, ਉਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਕੀਤੀ ਗਈ। ਉਹ ਜਿਸ ਤਰ੍ਹਾਂ ਸੋਨਾ ਮਤਲਬ ਕਿ ਖਦਾਨ ਦੇ ਵਿੱਚੋਂ ਕਿਤੋਂ ਵੀ ਆਇਆ ਗਾ, ਤਾਂ ਉਸ ਤਰ੍ਹਾਂ ਦਾ ਉਹ ਸੋਨਾ ਗਾ। ਜਿਹੜਾ 24 ਕੈਰਟ ਦਾ ਬਿਲਕੁਲ ਸ਼ੁੱਧ ਸੋਨਾ ਗਾ। ਜ਼ਿਆਦਾਤਰ ਜਿਹੜੇ ਗਹਿਣੇ ਹੁੰਦੇ ਨੇ ਉਹ 22 ਕੈਰਟ, 20 ਕੈਰਟ, 18 ਕੈਰਟ, 14 ਕੈਰਟ, ਤਾਂ ਇਸ ਤਰ੍ਹਾਂ ਬਣਾਏ ਜਾਂਦੇ ਆ, ਕਿਉਂਕਿ ਜੇਕਰ 24 ਕੈਰਟ ਦਾ ਆਪਾਂ ਗਹਿਣਾ ਬਣਾਵਾਂਗੇ ਤਾਂ ਉਹ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ, ਸੋਨਾ ਜਿਹੜਾ ਬਹੁਤ ਜ਼ਿਆਦਾ ਕਮਜ਼ੋਰ ਹੁੰਦਾ। ਤਾਂ ਉਸ ਵਿੱਚ ਜੇਕਰ ਕਿਸੇ ਚੀਜ਼ ਹੋਰ ਧਾਤੂ ਦੀ ਮਿਲਾਵਟ ਨਹੀਂ ਕਰਾਂਗੇ ਤਾਂ ਉਹਦੀ ਮਤਲਬ ਕਿ ਸਖਤੀ ਨਹੀਂ ਆਉਣੀ ਉਸ ਦੇ ਵਿੱਚ, ਤਾਂ ਆਪਾਂ ਉਹਦੇ ਗਹਿਣੇ ਨਹੀਂ ਬਣਾ ਸਕਦੇ। ਤਾਂ ਜ਼ਿਆਦਾਤਰ ਗਹਿਣੇ ਆ ਜਿਹੜੇ ਉਹ 22 ਕੈਰਟ ਸੋਨੇ ਦੇ, 20 ਕੈਰਟ ਦੇ, ਜਾਂ ਫਿਰ ਕੋਈ ਜੇ ਕੋਈ ਸਸਤਾ ਬਣਾਉਣਾ ਚਾਹੁੰਦਾ ਤਾਂ ਉਹ 18 ਕੈਰਟ ਸੋਨੇ ਦੇ ਵੀ ਬਣਾ ਲੈਂਦਾ ਗਾ। ਪਰ ਜ਼ਿਆਦਾਤਰ ਜਿਹੜੇ ਹੀਰਿਆਂ ਵਾਲੇ ਗਹਿਣੇ ਹੁੰਦੇ, ਜਿਨ੍ਹਾਂ ਦੇ ਵਿੱਚ ਹੀਰੇ ਜੜੇ ਹੁੰਦੇ ਆ, ਕਿਉਂਕਿ ਹੀਰੇ ਨੂੰ ਕੋਈ ਪਕੜ ਦੇ ਨਾਲ ਸੈੱਟ ਕੀਤਾ ਜਾਂਦਾ ਉਹਦੇ ਵਿੱਚ, ਤਾਂ ਉਹ ਵਾਲੇ ਗਹਿਣੇ ਜ਼ਿਆਦਾਤਰ 14 ਕੈਰਟ, ਇਸ ਤਰ੍ਹਾਂ ਮਤਲਬ ਕਿ ਉਹਨਾਂ ਦੇ ਵਿੱਚ ਜ਼ਿਆਦਾ ਮਿਲਾਵਟ ਹੁੰਦੀ ਆ। ਤਾਂ ਦੋਸਤੋ, ਇਸ ਤੋਂ ਬਾਅਦ ਆ ਵੀ 22 ਕੈਰਟ ਕੀ ਹੁੰਦਾ। ਤਾਂ 22 ਕੈਰਟ ਨੂੰ ਜੇਕਰ ਆਪਾਂ 24 ਤੇ ਡਿਵਾਈਡ ਕਰਾਂਗੇ ਤਾਂ ਇਹਦਾ ਆਨਸਰ ਆਊਗਾ 91%। ਤਾਂ 91% ਦਾ ਮਤਲਬ ਕੀ ਆ ਵੀ ਜੇਕਰ ਉਹਦੇ ਵਿੱਚ ਜਿਹੜਾ ਉਹ ਸੋਨਾ ਗਾ 22 ਕੈਰਟ ਦਾ, ਤਾਂ ਉਹਦੇ ਵਿੱਚ 91% ਤਾਂ ਸੋਨਾ ਗਾ ਤੇ ਜਿਹੜਾ 9% ਹੈਗਾ ਉਹ ਉਹਦੇ ਵਿੱਚ ਹੋਰ ਧਾਤੂ ਮਿਲੀ ਹੋਈ ਆ, ਜਿਹਦੀ ਉਹਦੇ ਵਿੱਚ ਮਿਕਸਿੰਗ ਕੀਤੀ ਹੋਈ ਆ। ਹੋਰ ਧਾਤੂ ਕਿਹੜੀ ਕਿਹੜੀ ਮਿਕਸ ਹੋ ਜਾਂਦੀ ਹੈ? ਸਿਲਵਰ, ਜ਼ਿੰਕ ਜਾਂ ਕਾਪਰ। ਤਾਂ ਇਹ ਤਿੰਨ ਚਾਰ ਧਾਤੂ ਨੇ ਜਿਹੜੀਆਂ ਸੋਨੇ ਦੇ ਵਿੱਚ ਮਿਕਸ ਹੋ ਜਾਂਦੀਆਂ ਨੇ ਤੇ ਉਹਦੀ ਸਖਤੀ ਨੂੰ ਥੋੜੀ ਨੂੰ ਸਖਤ ਬਣਾ ਦਿੰਦੀਆਂ ਸੋਨੇ ਨੂੰ, ਤਾਂ ਕਰਕੇ ਸੋਨਾ ਫਿਰ ਗਹਿਣੇ ਦੀ ਸ਼ੇਪ ਦੇ ਵਿੱਚ ਆ ਜਾਂਦਾ ਗਾ। ਇਸ ਤੋਂ ਬਾਅਦ ਆ ਦੋਸਤੋ, ਜਿਹੜਾ 20 ਕੈਰਟ ਦਾ ਸੋਨਾ ਹੁੰਦਾ ਜਾਂ 18 ਕੈਰਟ ਦਾ, ਮੰਨ ਲਓ 18 ਕੈਰਟ ਦਾ ਸੋਨਾ ਗਾ, ਤਾਂ ਉਹਦੇ ਵਿੱਚ 75% ਤੱਕ ਸੋਨਾ ਹੁੰਦਾ ਤੇ 25% ਜਿਹੜੀਆਂ ਹੋਰ ਧਾਤੂ ਮਿਲੀਆਂ ਹੁੰਦੀਆਂ ਨੇ। ਜੇਕਰ ਕੋਈ 14 ਕੈਰਟ ਦਾ ਸੋਨਾ ਗਾ, ਤਾਂ 14 ਕੈਰਟ ਦਾ ਸੋਨਾ ਜਿਹੜਾ ਉਹਦੇ ਵਿੱਚ 58.3% ਸੋਨਾ ਹੁੰਦਾ ਤੇ ਬਾਕੀ ਦਾ ਜਿਹੜਾ ਪਰਸੈਂਟੇਜ ਰਹਿ ਗਿਆ ਉਹ ਹੁੰਦੀ ਆ ਹੋਰ ਧਾਤੂ। ਤਾਂ ਦੋਸਤੋ, ਇਹ ਸੋਨੇ ਨੂੰ ਮਤਲਬ ਕਿ ਕੈਰਟ, ਇਸ ਤਰ੍ਹਾਂ ਆਪਾਂ ਕੈਰਟ ਦੇ ਹਿਸਾਬ ਦੇ ਨਾਲ ਸੋਨੇ ਦੀ ਸ਼ੁੱਧਤਾ ਬਾਰੇ ਜਾਣਕਾਰੀ ਲੈ ਸਕਦੇ ਹਾਂ ਵੀ ਕਿਸ ਤਰ੍ਹਾਂ ਦਾ 22 ਕੈਰਟ ਦੇ ਸੋਨੇ ਦੇ ਵਿੱਚ ਕਿੰਨੀ ਉਹਦੇ ਵਿੱਚ ਸ਼ੁੱਧ ਸੋਨਾ, ਕਿੰਨਾ ਉਹਦੇ ਵਿੱਚ ਹੋਰ ਧਾਤੂ ਨੇ। ਤਾਂ ਇਹ ਤਾਂ ਹੋ ਗਿਆ ਕੈਰਟ। ਇਸ ਤੋਂ ਬਾਅਦ ਦੋਸਤੋ ਆਪਾਂ ਦੱਸਦੇ ਹਾਂ ਵੀ ਹੋਲਮਾਰਕ ਕੀ ਹੁੰਦਾ ਗਾ। ਤਾਂ ਦੋਸਤੋ, ਜਿਹੜਾ ਬਿਊਰੋ ਆਫ ਇੰਡੀਅਨ ਸਟੈਂਡਰਡ ਆ, BIS, ਤਾਂ ਉਸਨੇ ਇੱਕ ਹੋਲਮਾਰਕ ਕਰਕੇ ਗਵਰਨਮੈਂਟ ਨੇ ਸੋਨੇ ਦੀ ਸ਼ੁੱਧਤਾ ਨੂੰ ਇੱਕ ਅਥੈਂਟੀਕੇਟ ਕਰਨ ਵਾਸਤੇ, ਅਥਾਰਟੀ ਦੇਣ ਵਾਸਤੇ BIS ਆ ਜਿਹੜੀ ਬਿਊਰੋ ਆਫ ਇੰਡੀਅਨ ਸਟੈਂਡਰਡ, ਇਸਨੇ ਹੋਲਮਾਰਕ ਦਾ ਇੱਕ ਮਤਲਬ ਕਿ ਚਿੰਨ੍ਹ ਦਿੱਤਾ ਗਾ। ਜਾਂ ਕਿਸੇ ਵੀ ਆਪਣੇ ਸੋਨੇ ਨੂੰ ਆਪਾਂ ਜੇਕਰ ਖਰੀਦਦੇ ਆ ਤਾਂ ਜੂਨ 2021 ਤੋਂ ਬਾਅਦ ਆ ਜਿਹੜਾ ਗਵਰਨਮੈਂਟ ਨੇ ਹਰ ਇੱਕ ਸੋਨਾ ਜੋ ਵੀ ਆਪਾਂ ਖਰੀਦ ਰਹੇ ਆ ਉਸ ਨੂੰ ਹੋਲਮਾਰਕ ਦੇਣਾ ਕੰਪਲਸਰੀ ਕਰਤਾ। ਉਸ ਨਾਲ ਕੀ ਹੁੰਦਾ ਵੀ ਇੱਕ ਤਾਂ ਗਵਰਨਮੈਂਟ ਨੂੰ GST ਆ ਜਾਂਦਾ ਗਾ, ਦੂਸਰਾ ਆਪਾਂ ਨੂੰ ਵੀ ਉਸ ਚੀਜ਼ ਦਾ ਫਾਇਦਾ ਗਾ, ਕਿਉਂਕਿ ਆਪਣਾ ਸੋਨਾ ਜਿਹੜਾ ਉਹ ਸ਼ੁੱਧ ਆ, ਉਹਨੂੰ ਗਵਰਨਮੈਂਟ ਉਹਦੀ ਗਾਰੰਟੀ ਉਹਦੇ ਉੱਤੇ ਲਿਖ ਕੇ ਦਿੰਦੀ ਹੈ। ਤਾਂ ਇਸ ਤੋਂ ਬਾਅਦ ਦੋਸਤੋ ਵੀ ਜਿਹੜਾ ਹੋਲਮਾਰਕ ਹੁੰਦਾ ਉਹ ਕੀ ਹੁੰਦਾ ਗਾ। ਤਾਂ ਹੋਲਮਾਰਕ ਦੇ ਦੋਸਤੋ ਜਦੋਂ ਵੀ ਆਪਾਂ ਹੋਲਮਾਰਕ ਅਥੈਂਟੀਕੇਟ ਸੋਨਾ ਲੈਂਦੇ ਆ ਤਾਂ ਉਸ ਦੇ ਉੱਤੇ ਤਿੰਨ ਚਾਰ ਨਿਸ਼ਾਨ ਆ ਜਿਹੜੇ ਉਹ ਹੁੰਦੇ ਨੇ। ਪਹਿਲਾ ਨਿਸ਼ਾਨ ਹੁੰਦਾ ਜਿਹੜਾ ਉਹ ਕਿਸੇ ਵੀ ਜੁਐਲਰ ਦਾ ਜਾਂ ਫਿਰ ਸੁਨਿਆਰੇ ਦਾ, ਸੁਨਿਆਰੇ ਦੇ ਇੱਕ ਸਿੰਬਲ ਹੁੰਦਾ ਗਾ ਵੀ ਇਹ ਕਿਹੜੇ ਸੁਨਿਆਰੇ ਨੇ ਸੋਨਾ ਬਣਾਇਆ, ਉਸ ਦਾ ਇੱਕ ਸਿੰਬਲ ਆਪਣੇ ਸੋਨੇ ਦੇ ਉੱਤੇ ਬਿਲਕੁਲ ਬਰੀਕ ਚੀਜ਼ ਦੇ ਵਿੱਚ ਦਿੱਤਾ ਹੁੰਦਾ। ਉਹ ਆਪਾਂ ਨੂੰ ਨੰਗੀਆਂ ਅੱਖਾਂ ਦੇ ਨਾਲ ਕਈ ਵਾਰੀ ਨਹੀਂ ਦਿਖਦਾ, ਪਰ ਜਿਸ ਦੀ ਨਜ਼ਰ ਜ਼ਿਆਦਾ ਉਹ ਨੰਗੀ ਅੱਖਾਂ ਦੇ ਨਾਲ ਵੀ ਉਸ ਚੀਜ਼ ਨੂੰ ਦੇਖ ਸਕਦਾ ਗਾ। ਉਸ ਤੋਂ ਬਾਅਦ ਇੱਕ ਹੋਲ ਹੋਲਮਾਰਕ ਦਾ ਨਿਸ਼ਾਨ ਹੁੰਦਾ ਇਸ ਤਰ੍ਹਾਂ ਬਣਿਆ ਹੋਇਆ, ਇਸ ਤਰ੍ਹਾਂ ਇੱਕ ਤਿੰਨ ਕੋਨਿਆਂ ਵਾਲਾ ਨਿਸ਼ਾਨ ਹੋਊ, ਵਿੱਚ ਉਹਦੇ ਇੱਕ ਬਿੰਦੂ ਜਿਹਾ ਹੋਊ ਲਾਲ ਕਲਰ ਦਾ, ਵੈਸੇ ਤਾਂ ਇਹ ਸੋਨੇ ਦੇ ਉੱਤੇ ਸੋਨੇ ਕਲਰ ਦੀ ਹੋਊਗਾ। ਤਾਂ ਇਹ ਹੋਲਮਾਰਕ ਦਾ ਇੱਕ ਨਿਸ਼ਾਨ ਆ ਜਿਹੜਾ ਉਹਦੇ ਵਿੱਚ ਸਭ ਤੋਂ ਪਹਿਲਾਂ ਦਿੱਤਾ ਹੋਊਗਾ। ਉਸ ਤੋਂ ਬਾਅਦ ਦੋਸਤੋ, ਜਿਹੜੀ ਪਿਓਰਿਟੀ ਆ ਸੋਨੇ ਦੀ, ਉਹ ਦਿੱਤੀ ਹੋਊਗੀ। ਜੇਕਰ ਆਪਣਾ 22 ਕੈਰਟ ਦਾ ਸੋਨਾ ਤਾਂ 22K ਲਿਖ ਕੇ ਉਸ ਤੋਂ ਬਾਅਦ ਉਹਦੇ ਪਿੱਛੇ ਲਿਖਿਆ ਹੋਊਗਾ 916। 916 ਮਤਲਬ ਕਿ 9.1% ਇਹਦੇ ਵਿੱਚ ਗੋਲਡ ਹੈਗਾ। ਤਾਂ ਜੇਕਰ ਇਸੇ ਤਰ੍ਹਾਂ 18 ਕੈਰਟ ਦਾ ਹੋਊਗਾ ਤਾਂ 18 ਲਿਖ ਕੇ 750 ਲਿਖਿਆ ਹੋਊਗਾ, ਤੇ ਜੇਕਰ 14 ਕੈਰਟ ਦਾ ਹੋਊਗਾ ਤਾਂ 583 ਲਿਖਿਆ ਹੋਊਗਾ। ਇਸ ਤਰ੍ਹਾਂ ਉਹ ਜਿਹੜਾ ਮਤਲਬ ਕਿ ਇਹ ਵਾਲਾ ਅੰਕ ਲਿਖਿਆ ਹੋਊਗਾ, ਇਸ ਤੋਂ ਆਪਾਂ ਨੂੰ ਪਿਓਰਿਟੀ ਜਾਂ ਫਿਰ ਸ਼ੁੱਧਤਾ ਦਾ ਪਤਾ ਲੱਗਦਾ ਵੀ ਇਹ ਜਿਹੜਾ ਸੋਨੇ ਦਾ ਗਹਿਣਾ ਗਾ, ਉਹਦੇ ਵਿੱਚ ਕਿੰਨੀ ਸ਼ੁੱਧਤਾ ਗੀ। ਤੇ ਉਸ ਤੋਂ ਬਾਅਦ ਦੋਸਤੋ, ਇੱਕ HUID ਵੀ ਇੱਕ ਜਿਹੜੀ 6 ਅੱਖਰਾਂ ਦੀ ਦਿੱਤੀ ਹੁੰਦੀ ਆ, ਉਹ ਇਸ ਤੋਂ ਬਾਅਦ ਲਿਖੀ ਹੋਊਗੀ। ਤਾਂ ਇਹ 6 ਅੱਖਰਾਂ ਦੀ ਇੱਕ HUID ID ਹੁੰਦੀ ਆ, ਜਿਹੜੀ ਆਪਾਂ ਨੂੰ BIS ਦੁਆਰਾ ਦਿੱਤੀ ਜਾਂਦੀ ਆ। ਤੇ ਇਸ ਤੋਂ ਆਪਾਂ ਆਪਣੇ ਸੋਨੇ ਦੀ ਪੂਰੀ ਉਹਦੇ ਵਿੱਚ ਜੇਕਰ ਇਹ HUID ID ਆਪਾਂ ਆਨਲਾਈਨ ਭਰਦੇ ਆ ਤਾਂ ਆਪਣੇ ਸੋਨੇ ਦੀ ਪੂਰੀ ਡਿਟੇਲ ਆ ਜਾਂਦੀ ਆ ਵੀ ਇਹ ਕਿੰਨੇ ਗ੍ਰਾਮ ਦਾ ਗਾ, ਕੀ ਗਹਿਣਾ ਗਾ, ਰਿੰਗ ਆ ਗਈ, ਹਾਰ ਆ, ਕੀ ਆ, ਕਿੰਨੇ ਗ੍ਰਾਮ ਦਾ, ਕਿੰਨੇ ਪ੍ਰਾਈਸ ਦਾ ਲੈਤਾ, ਕਿੰਨਾ ਇਹਨੇ, ਮਤਲਬ ਕਿ ਉਹਦੇ ਵਿੱਚ ਪੂਰੀ ਡਿਟੇਲ ਆਪਣੀ ਆਨਲਾਈਨ ਹੁੰਦੀ ਆ। ਤਾਂ ਇਹ ਆਨਲਾਈਨ ਡਿਟੇਲ ਜੇਕਰ ਆਪਣੇ ਕੋਲੇ ਕੋਈ ਸੋਨੇ ਦਾ ਗਹਿਣਾ ਗਾ ਤਾਂ ਆਨਲਾਈਨ ਡਿਟੇਲ ਆਪਾਂ ਕਿੱਥੋਂ ਚੈੱਕ ਕਰ ਸਕਦੇ ਹਾਂ? ਤਾਂ ਇਹਨਾਂ ਦੀ ਇੱਕ ਐਪ ਆ ਗਈ ਜਿਹੜੀ ਉਹ BIS care app. ਤਾਂ ਇਹ ਐਪਲੀਕੇਸ਼ਨ ਤੋਂ ਆਨਲਾਈਨ ਆਪਾਂ ਚੈੱਕ ਕਰ ਸਕਦੇ ਹਾਂ। ਤਾਂ ਉਹਦੇ ਵਾਸਤੇ ਆਪਾਂ ਨੂੰ ਇੱਕ HUID ਹੋਣੀ ਚਾਹੀਦੀ ਆਪਣੇ ਸੋਨੇ ਦੀ, ਤਾਂ ਉਸ ਤੋਂ ਆਪਾਂ ਨੂੰ ਪੂਰੀ ਆਪਣੇ ਸੋਨੇ ਦੀ ਜਿਹੜੀ ਸ਼ੁੱਧਤਾ ਗੀ, ਉਹਨੂੰ ਆਪਾਂ ਚੈੱਕ ਕਰ ਸਕਦੇ ਹਾਂ ਆਨਲਾਈਨ। ਇਸ ਤੋਂ ਬਾਅਦ ਆ ਦੋਸਤੋ ਵੀ ਹਰ ਇੱਕ ਸੋਨੇ ਨੂੰ ਆਨਲਾਈਨ ਜਾਂ ਫਿਰ ਹੋਲਮਾਰਕ ਕਰਵਾਉਣਾ ਕਿਉਂ ਜ਼ਰੂਰੀ ਆ? ਤਾਂ ਜਿਹੜੀ ਹੋਲਮਾਰਕ ਦੀ ਫੀਸ ਆ, ਉਹ ਜ਼ਿਆਦਾ ਫੀਸ ਨਹੀਂ ਹੁੰਦੀ ਦੋਸਤੋ ਇਹਦੀ। ਪਰ ਗਹਿਣਾ ਜੇਕਰ ਇੱਕ ਗਹਿਣੇ ਦੀ ਆਪਾਂ ਕਰਾਉਣੇ ਤਾਂ 45 ਕੁ ਰੁਪਏ ਫੀਸ ਹੈਗੀ, 45 ਰੁਪਿਆਂ ਦੇ ਵਿੱਚ ਆਪਣਾ ਗਹਿਣਾ ਹੋਲਮਾਰਕ ਹੋ ਜਾਊਗਾ। ਤਾਂ ਇਸ ਚੀਜ਼ ਦੇ ਆਪਾਂ ਨੂੰ ਵੀ ਫਾਇਦੇ ਆ, ਗਵਰਨਮੈਂਟ ਨੂੰ ਵੀ ਫਾਇਦਾ, ਕਿਉਂਕਿ ਗਵਰਨਮੈਂਟ ਦਾ ਟੈਕਸ ਚੋਰੀ ਨਹੀਂ ਹੋਊਗਾ, ਗਵਰਨਮੈਂਟ ਆਪਾਂ ਤੋਂ GST ਲਊਗੀ। ਤੇ ਆਪਾਂ ਨੂੰ ਕੀ ਫਾਇਦੇ ਆ? ਆਪਾਂ ਨੂੰ ਇੱਕ ਫਾਇਦਾ ਦੋਸਤੋ ਵੀ ਇੱਕ ਤਾਂ ਆਪਾਂ ਨੂੰ ਸ਼ੁੱਧਤਾ ਦੀ ਗਾਰੰਟੀ ਮਿਲ ਗਈ, ਸ਼ੁੱਧਤਾ ਦੀ ਗਾਰੰਟੀ ਮਿਲ ਗਈ ਵੀ ਇਹ ਸੋਨਾ ਸ਼ੁੱਧ ਆ। ਜਦੋਂ ਹੋਲਮਾਰਕ ਦਾ ਉਹਦੇ ਉੱਤੇ ਨਿਸ਼ਾਨ ਲੱਗ ਗਿਆ ਤਾਂ ਆਪਾਂ ਨੂੰ ਵਿਸ਼ਵਾਸ ਹੋ ਜਾਊਗਾ ਵੀ ਇਹ ਸੋਨਾ ਸ਼ੁੱਧ ਆ। ਦੂਸਰਾ, ਜੇਕਰ ਆਪਾਂ ਉਹਨੂੰ ਵੇਚਣਾ ਚਾਹੁੰਦੇ ਆ, ਰੀਸੇਲ ਕਰਨਾ ਚਾਹੁੰਦੇ ਆ, ਤਾਂ ਉਹਦੇ ਵਿੱਚ ਆਪਾਂ ਨੂੰ 1% ਵੀ ਦਿੱਕਤ ਨਹੀਂ ਆਊਗੀ। ਹੋਲਮਾਰਕ ਦਾ ਸੋਨਾ ਕਦੋਂ ਵੀ ਆਪਾਂ ਰੀਸੇਲ ਕਰ ਸਕਦੇ ਆ, ਉਹਨੂੰ ਕੋਈ ਲੈਣ ਤੋਂ ਮਨਾ ਨਹੀਂ ਕਰੂਗਾ, ਕਿਉਂਕਿ ਉਹ ਸ਼ੁੱਧਤਾ ਦੀ ਗਾਰੰਟੀ ਦਾ ਨਿਸ਼ਾਨ ਹੈ। ਇਸ ਤੋਂ ਬਾਅਦ ਆ ਦੋਸਤੋ, ਆਪਾਂ ਧੋਖਾਧੜੀ ਤੋਂ ਬਚ ਸਕਦੇ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਆਪਣੇ ਨਾਲ ਧੋਖਾ ਧੜੀ ਹੋ ਜਾਂਦੀ ਆ ਵੀ ਆਪਾਂ ਨੂੰ ਕੋਈ 22 ਕੈਰਟ ਦਾ ਕਹਿ ਕੇ 18 ਕੈਰਟ ਦਾ ਸੋਨਾ ਦੇ ਦਿੰਦਾ, 20 ਕੈਰਟ ਦਾ ਦੇ ਦਿੰਦਾ। ਲੇਕਿਨ ਜਦੋਂ ਆਪਾਂ ਇਹ ਹੋਲਮਾਰਕ ਵਾਲਾ ਸੋਨਾ ਲਵਾਂਗੇ ਜਾਂ ਹੋਲਮਾਰਕ ਕਰਾਵਾਂਗੇ ਸੋਨੇ ਨੂੰ, ਤਾਂ ਆਪਾਂ ਨੂੰ ਉਹਦੇ ਵਿੱਚ ਪੂਰੀ ਸ਼ੋਰਿਟੀ ਹੁੰਦੀ ਹੈ ਵੀ ਇਹ 22 ਕੈਰਟ ਆ, 20 ਕੈਰਟ ਆ, 18 ਕੈਰਟ ਆ। ਤਾਂ ਉਸ ਦੇ ਉੱਤੇ ਪ੍ਰੋਪਰ ਲਿਖਿਆ ਹੁੰਦਾ, ਆਪਾਂ ਉਹਨੂੰ ਆਨਲਾਈਨ ਵੀ ਚੈੱਕ ਕਰ ਸਕਦੇ ਹਾਂ ਜੇਕਰ ਆਪਣੇ ਕੋਲੇ HUID number ਹੈ। ਇਸ ਤੋਂ ਬਾਅਦ ਆ ਦੋਸਤੋ ਵੀ ਜੇਕਰ ਕਈ ਵਾਰ ਵੀ ਆਪਣਾ ਸੋਨਾ ਚੋਰੀ ਹੋ ਗਿਆ ਤੇ ਉਸ ਤੋਂ ਬਾਅਦ ਉਸ ਚੀਜ਼ ਦੀ ਰਿਕਵਰੀ ਹੁੰਦੀ ਆ, ਤਾਂ ਆਪਾਂ ਆਨਲਾਈਨ ਉਸ ਆਪਣੇ ਜਿਹੜਾ HUID ID ਆ, ਉਹ ਤੋਂ ਆਪਾਂ ਪਤਾ ਕਰ ਸਕਦੇ ਹਾਂ ਵੀ ਇਹ ਸੋਨਾ ਇਹ ਸੁਨਿਆਰ ਤੋਂ ਬਣਿਆ ਸੀ, ਇੰਨੇ ਗ੍ਰਾਮ ਦਾ ਗਾ, ਆਹ ਗਹਿਣਾ ਗਾ। ਤਾਂ ਆਪਾਂ ਨੂੰ ਆਪਣਾ ਚੋਰੀ ਕੀਤਾ ਹੋਇਆ, ਜਿਹੜਾ ਚੋਰੀ ਹੋਇਆ ਹੋਇਆ ਸਮਾਨ ਆ ਜਾਂ ਸੋਨਾ ਗਾ, ਗਹਿਣੇ ਆ, ਤਾਂ ਉਹ ਰਿਕਵਰੀ ਦੇ ਟਾਈਮ ਤੇ ਵੀ ਆਪਾਂ ਨੂੰ ਇਹ ਹੈਲਪਫੁਲ ਹੁੰਦਾ ਤੇ ਆਪਾਂ ਨੂੰ ਮਿਲ ਸਕਦਾ। ਤਾਂ ਇਹ ਤਾਂ ਸੀ ਦੋਸਤੋ ਸੋਨੇ ਬਾਰੇ ਪੂਰੀ ਜਾਣਕਾਰੀ। ਦੋਸਤੋ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਆਂ ਵੀ ਜੇਕਰ ਆਪਾਂ ਸੋਨਾ ਖਰੀਦਣ ਜਾਂਦੇ ਆ ਤਾਂ ਉਸ ਦਾ ਆਪਾਂ ਹਿਸਾਬ ਕਿਤਾਬ ਖੁਦ ਹੀ ਕਿਸ ਤਰ੍ਹਾਂ ਲਗਾ ਸਕਦੇ ਆਂ ਉਸ ਦੇ weight ਨੂੰ ਦੇਖ ਕੇ। ਤਾਂ ਦੋਸਤੋ, ਜੇਕਰ 24 ਕੈਰਟ ਸੋਨੇ ਦਾ ਰੇਟ 1 ਲੱਖ ਰੁਪਏ ਚੱਲ ਰਿਹਾ, ਤਾਂ ਸਭ ਤੋਂ ਪਹਿਲਾਂ ਆਪਾਂ ਉਸ ਨੂੰ 1 ਗ੍ਰਾਮ ਸੋਨੇ ਦਾ ਰੇਟ ਕੱਢ ਲਵਾਂਗੇ। ਤਾਂ 24 ਕੈਰਟ 10 ਗ੍ਰਾਮ ਸੋਨੇ ਦਾ ਰੇਟ ਆ ਜਿਹੜਾ, ਉਹ 1 ਲੱਖ ਰੁਪਏ ਆ। ਤਾਂ ਆਪਾਂ 1 ਗ੍ਰਾਮ ਸੋਨੇ ਦਾ ਰੇਟ ਕੱਢ ਲਵਾਂਗੇ ਤਾਂ ਉਹ ਹੋ ਜਾਊਗਾ 10,000 ਰੁਪਏ ਦਾ 1 ਗ੍ਰਾਮ। ਤਾਂ ਜੇਕਰ ਆਪਣਾ ਸੋਨਾ ਕਿੰਨੇ ਕੈਰਟ ਦਾ ਗਾ, ਤਾਂ ਉਸ ਨੂੰ ਆਪਾਂ ਕਿੰਨੇ ਵੀ ਆਪਣੇ ਕੈਰਟ ਦਾ ਸੋਨਾ, ਉਸ ਨੂੰ ਆਪਾਂ 24 ਦੇ ਉੱਤੇ ਵੰਡ ਲਵਾਂਗੇ। ਮੰਨ ਲਓ ਵੀ ਆਪਣਾ 22 ਕੈਰਟ ਦਾ ਸੋਨਾ, ਤਾਂ ਆਪਾਂ 24 ਦੇ ਉੱਤੇ ਵੰਡ ਲਵਾਂਗੇ। ਤਾਂ 24 ਦੇ ਉੱਤੇ ਵੰਡ ਲਵਾਂਗੇ ਤਾਂ ਇਸ ਦਾ ਆਨਸਰ ਆਊਗਾ 0.916। ਤਾਂ ਇੰਨਾ ਆਨਸਰ ਆ ਜਾਊਗਾ। ਤਾਂ ਉਸ ਨੂੰ ਆਪਾਂ 1 ਗ੍ਰਾਮ ਸੋਨੇ ਦੇ ਨਾਲ ਮਲਟੀਪਲਾਈ ਕਰ ਦੇਵਾਂਗੇ, ਤਾਂ ਆਪਾਂ 10,000 ਨਾਲ ਇਸ ਨੂੰ ਗੁਣਾ ਕਰ ਦਿੱਤੀ ਆ, ਤਾਂ ਆਪਣਾ ਸੋਨਾ ਜਿਹੜਾ ਉਹ 91,666 ਰੁਪਿਆਂ ਦਾ ਹੋ ਗਿਆ। 22 ਕੈਰਟ 10 ਗ੍ਰਾਮ ਸੋਨਾ, 10 ਗ੍ਰਾਮ ਸੋਨਾ 22 ਕੈਰਟ ਦਾ ਆਪਣਾ 91,666 ਦਾ ਹੋ ਗਿਆ ਤੇ 24 ਕੈਰਟ ਸੋਨੇ ਦਾ ਰੇਟ 1 ਲੱਖ ਰੁਪਈਆ 10 ਗ੍ਰਾਮ ਦਾ। ਤਾਂ ਦੋਸਤੋ, ਇਸ ਤੋਂ ਬਾਅਦ ਮੇਕਿੰਗ ਚਾਰਜ ਆਪਾਂ ਉਹਦੇ ਵਿੱਚ ਐਡ ਕਰ ਦਾਂਗੇ, ਜਿਹੜਾ ਕਿ ਸੁਨਿਆਰਾ ਆਪਾਂ ਤੋਂ ਗਹਿਣਾ ਬਣਾਉਣ ਦੇ ਲੇਬਰ ਲਊਗਾ ਜਾਂ ਮੇਕਿੰਗ ਚਾਰਜ ਲਊਗਾ, ਤਾਂ ਉਸ ਨੂੰ ਆਪਾਂ ਐਡ ਕਰ ਦੇਵਾਂਗੇ। ਉਹ ਜਿੰਨੇ ਪਰਸੈਂਟ ਹੋਣਗੇ, ਆਪਾਂ 91,666 ਦਾ ਓਨਾ ਪਰਸੈਂਟ ਕੱਢ ਲਵਾਂਗੇ। ਜੇਕਰ ਉਹ 15% ਆ, 10% ਆ, 5% ਆ, ਕਿੰਨੇ ਵੀ ਪਰਸੈਂਟ ਹੋ ਸਕਦੇ ਆ, ਇਹ ਵੱਧ ਘੱਟ ਹੁੰਦੇ ਨੇ। ਕਈ ਵਾਰੀ ਕੋਈ ਸੁਨਿਆਰੇ ਜ਼ਿਆਦਾ ਰੇਟ ਲੈਂਦੇ ਆ, ਕਈ ਘੱਟ ਲੈਂਦੇ ਆ। ਤਾਂ ਮੰਨ ਲਓ ਜੇ ਇਹ 15% ਆ ਤਾਂ 13,749 ਰੁਪਏ ਉਸ ਦੀ ਬਣਾਈ ਦਾ ਚਾਰਜ ਹੋ ਗਿਆ। ਤਾਂ ਇਸ ਤੋਂ ਬਾਅਦ ਦੋਸਤੋ, ਫਿਰ ਆਪਾਂ ਨੂੰ ਗਵਰਨਮੈਂਟ ਨੂੰ ਵੀ GST ਪੇ ਕਰਨਾ ਪਊਗਾ। ਜਿਹੜਾ ਸੋਨਾ ਗਾ ਉਹਦੇ ਤੇ 3% GST ਲੱਗਦਾ ਗਾ, ਤਾਂ 1.5% ਆ ਜਿਹੜਾ ਉਹ ਸੈਂਟਰ GST ਆ ਤੇ ਜਿਹੜਾ 1.5% ਆ ਉਹ ਸਟੇਟ ਗਵਰਨਮੈਂਟ ਦਾ GST ਆ। ਤਾਂ ਇਹ 1375 ਰੁਪਏ 1375 ਦੋਨੋਂ ਮਤਲਬ ਕਿ ਇਹ 2750 ਹੋ ਗਏ ਰੁਪਏ। ਤਾਂ ਇਹ 2750 ਰੁਪਏ GST ਆਪਾਂ ਨੂੰ ਗਵਰਨਮੈਂਟ ਨੂੰ ਦੇਣਾ ਪਊਗਾ 10 ਗ੍ਰਾਮ ਸੋਨੇ ਦੇ ਪਿੱਛੇ। ਤਾਂ ਦੋਸਤੋ, ਇਹ ਪੂਰਾ ਮਿਲਾ ਕੇ, GST ਮਿਲਾ ਕੇ, ਮੇਕਿੰਗ ਚਾਰਜ ਤੇ ਆਪਣਾ ਸੋਨਾ ਮਿਲਾ ਕੇ, ਤਾਂ ਇਹਦਾ ਰੇਟ 1,08,165 ਰੁਪਇਆਂ ਦਾ ਆਪਣਾ 10 ਗ੍ਰਾਮ ਸੋਨਾ ਹੋਊਗਾ 22 ਕੈਰਟ ਦਾ। ਇਸ ਤਰ੍ਹਾਂ ਤੁਸੀਂ 18 ਕੈਰਟ ਦਾ ਵੀ ਕੱਢ ਸਕਦੇ ਹੋ, 14 ਕੈਰਟ ਦਾ ਵੀ ਕੱਢ ਸਕਦੇ ਹੋ, 20 ਕੈਰਟ ਦਾ ਵੀ ਕੱਢ ਸਕਦੇ ਹੋ। ਤੁਹਾਡੇ ਉੱਪਰ ਆ ਤੁਸੀਂ ਕਿੰਨੇ ਕੈਰਟ ਦਾ ਸੋਨਾ ਲੈ ਸਕਦੇ ਹੋ। ਤਾਂ ਇਸ ਤਰ੍ਹਾਂ ਆਪਾਂ ਖੁਦ ਹੀ ਕੈਲਕੂਲੇਸ਼ਨ ਕਰਕੇ ਆਪਣੇ ਸੋਨੇ ਦੇ weight ਦੇ ਹਿਸਾਬ ਦੇ ਨਾਲ, ਜੇਕਰ ਆਪਣਾ ਸੋਨਾ 10 ਗ੍ਰਾਮ ਤੋਂ ਘੱਟ ਆ, 5 ਗ੍ਰਾਮ, 6 ਗ੍ਰਾਮ ਆ, ਤਾਂ ਉਸ ਦੇ ਹਿਸਾਬ ਨਾਲ ਆਪਾਂ ਉਹਨੂੰ ਮਲਟੀਪਲਾਈ ਕਰ ਲਵਾਂਗੇ। ਆਪਾਂ ਤੁਹਾਨੂੰ 10 ਗ੍ਰਾਮ ਸੋਨੇ ਦੇ ਰੇਟ ਦੇ ਹਿਸਾਬ ਦੇ ਨਾਲ ਦੱਸਿਆ ਗਾ। ਤਾਂ ਇਸ ਤਰ੍ਹਾਂ ਆਪਾਂ ਮਤਲਬ ਕਿ ਸੋਨੇ ਦਾ ਰੇਟ ਕੱਢ ਸਕਦੇ ਹਾਂ ਤੇ ਆਪਾਂ ਨੂੰ ਖੁਦ ਹੀ ਪਤਾ ਚੱਲ ਜਾਊਗਾ ਵੀ ਆਪਣਾ ਸੋਨਾ ਕਿੰਨੇ ਰੁਪਏ ਦਾ ਹੋਇਆਗਾ। ਤੇ ਉਸ ਦੇ ਵਿੱਚ 45 ਰੁਪਏ ਇੱਕ ਮੇਕਿੰਗ ਚਾਰਜ ਆ ਜਿਹੜਾ ਹੋਲਮਾਰਕ ਦਾ, ਤਾਂ 45 ਰੁਪਏ ਉਹ ਵੀ ਐਡ ਕਰ ਲਓ। ਤਾਂ 45 ਰੁਪਏ ਆਪਾਂ ਨੂੰ ਉਹ ਵੀ ਪੇ ਕਰਨੇ ਪੈਣਗੇ, ਕਿਉਂਕਿ ਆਪਾਂ ਉਸ ਨੂੰ ਹੋਲਮਾਰਕ ਕਰਵਾ ਕੇ ਲੈ ਰਹੇ ਹਾਂ। ਤਾਂ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਗੀ। ਤਾਂ ਦੋਸਤੋ, ਅੱਗੇ ਤੋਂ ਇਸ ਤਰ੍ਹਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਤਾਂ ਆਪਣੀ ਜਾਣਕਾਰੀ ਨੂੰ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਦੋਸਤੋ।